ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੌਰਾਨ ਵੱਡੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ। ਵੱਡੇ ਮੁੱਦੇ ਚਾਹੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ ਤੇ ਉਸ ਦੇ ਤਹਿਤ ਖਬਰ ਦੇ ਪਿੱਛੇ ਦੀ ਖਬਰ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਜ਼ਰੂਰ ਕੀਤੀ ਜਾਂਦੀ ਹੈ। ਤਮਾਮ ਗੱਲਾਂ ਬਾਤਾਂ ਕਰਨ ਦੇ ਲਈ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਸਵਾਗਤ ਕਰ ਰਹੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਜੋ ਧੰਨਵਾਦ ਤੁਹਾਡਾ ਔਰ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਬਿਲਕੁਲ। ਤਾਂ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਸਾਰੀਆਂ ਨੇ, ਪਰ ਪੰਜਾਬ ਦੇ ਵਿੱਚ ਆਪਾਂ ਬੈਠੇ ਹਾਂ, ਪੰਜਾਬ ਦੇ ਹਵਾਲੇ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਜੀ।
ਲੰਘੇ ਕੱਲ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਹਾਲਾਂਕਿ ਪੰਜਾਬ ਤੇ ਹੋਰਨਾਂ ਸੂਬੇ ਵੀ ਸੀ, ਉਹਨਾਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ, ਜਿਸ ਦੇ ਵਿੱਚ ਪੰਜਾਬ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਕਹਿੰਦੇ ਕਿ ਵੱਡੀ ਰਾਹਤ ਮਿਲੀ ਹੈ ਪੰਜਾਬ ਨੂੰ ਤੇ ਜਿਹੜੀ ਸੁਣਵਾਈ ਸੀ ਉਹ ਮਈ ਤੱਕ ਟਾਲ ਦਿੱਤੀ ਗਈ ਹੈ। ਪੂਰਾ ਮਾਮਲਾ ਜਾਣਨਾ ਚਾਹਾਂਗੇ।
ਜੋ ਪਿਛਲੇ ਸਾਲ ਜਦੋਂ ਇਹ ਗੱਲ ਚੱਲੀ ਸੀ ਕਿ SYL ਦੇ ਮੁੱਦੇ ਤੇ ਸੁਣਵਾਈ ਸ਼ੁਰੂ ਹੋਏਗੀ ਨਵੇਂ ਸਾਲ, ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਜਨਵਰੀ 24 ਦੇ ਵਿੱਚ, ਤਾਂ ਉਦੋਂ ਇਹ ਮਾਮਲਾ ਬਹੁਤ ਵੱਡਾ ਗਰਮਾਇਆ ਵਾ ਸੀ ਕਿ ਪੰਜਾਬ ਸਿਰ ਵੱਡੀ ਤਲਵਾਰ ਲਟਕ ਰਹੀ ਹੈ SYL ਦੇ ਮੁੱਦੇ ਤੇ, ਪਤਾ ਨਹੀਂ ਕੀ ਸੁਣਵਾਈ ਸ਼ੁਰੂ ਹੋਏਗੀ, ਕਿੱਧਰ ਨੂੰ ਰੁਖ ਜਾਏਗਾ।
ਬਿਲਕੁਲ ਜੀ ਜੀ
ਇਹ ਸਾਰੇ ਸਵਾਲ ਜਿਹੜੇ ਹੈਗੇ ਆ, ਜਿਹੜਾ ਪਿਛਲਾ ਸਾਲ ਲੰਘ ਗਿਆ ਉਹਦੇ 'ਚ ਬੜਾ ਵੱਡਾ ਇੱਕ ਦਬਾਅ ਪੰਜਾਬੀਆਂ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੀਆਂ ਹਿਤੈਸ਼ੀ ਧਿਰਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਪਰ ਬਣਿਆ ਹੋਇਆ ਸੀ।
ਹੂੰ ਜੀ ਬਿਲਕੁਲ
ਪਰ ਹੁਣ ਜਦੋਂ ਕੱਲ੍ਹ ਜਿਹੜੀ ਸੰਖੇਪ ਜਿਹੀ ਸੁਣਵਾਈ ਹੋਈ ਹੈ, ਹਾਲਾਂਕਿ ਕੱਲ੍ਹ, ਪਰ ਉਹਦੇ ਨਾਲ ਇਹ ਗੱਲ ਬੜੀ ਸਾਫ਼ ਹੋ ਗਈ ਹੈ ਕਿ ਜਲਦੀ ਕੀਤਿਆਂ ਕੋਈ ਇਹੋ ਜਿਹਾ ਨਿਪਟਾਰਾ ਜਿਹਾ ਫੈਸਲਾ ਆਉਣ ਵਾਲਾ ਨਹੀਂ ਹੈ।
ਜੀ, ਬਿਲਕੁਲ।
ਸੁਪਰੀਮ ਕੋਰਟ ਨੇ ਕੱਲ੍ਹ ਜਿਹੜੀ ਸੁਣਵਾਈ ਕੀਤੀ ਉਹਦੇ 'ਚ ਪੰਜਾਬ ਨੇ ਜਿਹੜਾ ਆਪਣਾ ਪੱਖ ਰੱਖਿਆ, ਉਹਦੇ 'ਚ ਗੱਲ ਕੀਤੀ ਹੈ ਚਾਹੇ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਹਿਮਾਚਲ ਹੋਵੇ, ਦਿੱਲੀ ਹੋਵੇ, ਜੰਮੂ ਕਸ਼ਮੀਰ ਹੋਵੇ, ਇਹਨਾਂ ਸਾਰੇ ਰਾਜਾਂ ਨਾਲ ਸੰਬੰਧਿਤ ਜਿਹੜਾ ਪਾਣੀਆਂ ਦਾ ਵਿਵਾਦ ਹੈ, ਉਹਨਾਂ ਨੇ ਜਿਹੜਾ ਅੰਤਰਰਾਜੀ ਟ੍ਰਿਬਿਊਨਲ ਹੈ ਪਾਣੀਆਂ ਬਾਰੇ, ਉਹਦੇ ਕੋਲੇ ਮਾਮਲਾ ਹਵਾਲੇ ਕਰਨਾ ਚਾਹੀਦਾ ਹੈ।
ਹੂੰ ਜੀ ਹੂੰ ਜੀ ਜੀ
ਅੰਤਰਰਾਜੀ ਟ੍ਰਿਬਿਊਨਲ ਪਾਣੀਆਂ ਦੇ ਮੁੱਦੇ ਤੇ ਫੈਸਲਾ ਕਰੇ ਕਿ ਪਾਣੀ ਦੀ ਉਪਲਬਧਤਾ ਕਿੰਨੀ ਹੈ, ਕਿੰਨਾ ਪਾਣੀ ਹੈ, ਉਹਦੇ ਮੁਤਾਬਕ ਜਿਹੜੀ ਹੈਗੀ ਵੰਡ ਕਰੀ ਜਾਵੇ ਤੇ ਫਿਰ ਸੁਣਵਾਈ ਕਰੀ ਜਾਵੇ।
ਹੂੰ ਹੂੰ ਹੂੰ
ਬਿਲਕੁਲ ਜ਼ਮੀਨੀ ਹਕੀਕਤ ਅਨੁਸਾਰ ਗੱਲ ਹੋਣੀ ਚਾਹੀਦੀ ਹੈ।
ਬਿਲਕੁਲ
ਤੇ ਇਹ ਸਾਰੀ ਰੌਸ਼ਨੀ 'ਚ ਹਾਲਾਂਕਿ ਕੋਈ ਫੈਸਲਾ ਤਾਂ ਇਸ ਤਰ੍ਹਾਂ ਦਾ ਨਹੀਂ ਆਇਆ, ਪਰ ਇਹਦੇ ਚੱਲਦਿਆਂ ਜ਼ਰੂਰ ਇੱਕ ਤਰੀਕੇ ਨਾਲ ਜਿਹੜੀ ਪੰਜਾਬ ਦੀ ਗੱਲ ਮੰਨੀ ਗਈ ਹੈ ਔਰ ਹੁਣ ਮਈ ਤੱਕ ਜਿਹੜੀ ਕਿ ਤਰੀਕ ਅੱਗੇ ਪਾ ਦਿੱਤੀ ਗਈ ਹੈ ਤਾਂ ਕਿ ਇਸ ਸੰਬੰਧਿਤ ਜਿਹੜੇ ਇਸ ਮਾਮਲੇ ਤੇ ਕੋਈ ਕਾਰਵਾਈਆਂ ਜਿਹੜੀਆਂ ਬਣਦੀਆਂ, ਚਾਹੇ ਕੇਂਦਰ ਸਰਕਾਰ ਵੱਲੋਂ ਹੈ, ਸੰਬੰਧਿਤ ਰਾਜਾਂ ਵੱਲੋਂ ਹੈ, ਉਹਦੇ ਤੇ ਕੋਈ ਆਪਣੀ ਰਾਏ ਉਹ ਬਣਾ ਸਕਦੇ ਆ।
ਜੀ, ਹੂੰ ਹੂੰ
ਸਮਾਂ ਮਿਲ ਗਿਆ ਮਈ ਤੱਕ ਦਾ।
ਬਿਲਕੁਲ ਬਿਲਕੁਲ ਹੂੰ
ਸੋ ਮਈ ਤੱਕ ਤਾਂ ਹੈ ਹੀ ਹੈ। ਸੁਪਰੀਮ ਕੋਰਟ ਦੀ ਸੁਣਵਾਈ ਮਈ ਤੱਕ ਜਿੱਦਾਂ ਮੁਲਤਵੀ ਹੋਈ ਹੈ, ਅੱਗੇ ਪਈ ਹੈ।
ਜੀ।
ਪਰ ਅੱਗੇ ਨਾਲ ਇਹ ਵੀ ਸਵਾਲ ਹੈ, ਜੇ ਆਪਾਂ ਪੋਲੀਟੀਕਲ ਤੌਰ ਤੇ ਇਸ ਨੂੰ ਦੇਖੀਏ, ਜਿਹੜਾ ਕਿ ਸੁਪਰੀਮ ਕੋਰਟ ਦਾ ਮਾਮਲਾ ਨਹੀਂ ਹੈ, ਇਹ ਤਾਂ ਵੱਖ ਵੱਖ ਸਰਕਾਰਾਂ ਦਾ ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ, ਕੇਂਦਰ ਸਰਕਾਰ ਆ, ਉਹਨਾਂ ਵੱਲੋਂ ਦੇਖਿਆ ਜਾਣਾ।
ਹੂੰ ਜੀ ਹੂੰ
ਆਪਾਂ ਜਾਣਦੇ ਹਾਂ ਹੋਰ ਕੁਝ ਮਹੀਨਿਆਂ ਤੱਕ ਪਾਰਲੀਮੈਂਟ ਦੀਆਂ ਚੋਣਾਂ ਆਉਣ ਵਾਲੀਆਂ।
ਬਿਲਕੁਲ।
ਕੇਂਦਰ ਸਰਕਾਰ ਕਦੇ ਵੀ ਨਹੀਂ ਚਾਹੇਗੀ ਕਿ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਕਿ ਐਸਵਾਈਐਲ ਦਾ ਵਿਵਾਦਿਤ ਮੁੱਦਾ ਜਿਹੜਾ ਹੈਗਾ ਉਹਨੂੰ ਛੇੜਿਆ ਜਾਵੇ ਜਾਂ ਉਹਦੇ ਬਾਰੇ ਕੋਈ ਫੈਸਲਾ ਕੀਤਾ ਜਾਵੇ।
ਬਿਲਕੁਲ।
ਸੋ ਪੋਲੀਟੀਕਲ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਇਹ ਮਾਮਲਾ ਹੁਣ ਸਮਝੋ ਕਿ ਘੱਟੋ ਘੱਟ ਜਿਹੜਾ ਹੈਗਾ ਪਾਰਲੀਮੈਂਟ ਚੋਣਾਂ ਤੱਕ ਅੱਗੇ ਪਿੱਛੇ ਪੈ ਗਿਆ।
ਜੀ।
ਪਾਰਲੀਮੈਂਟ ਚੋਣਾਂ ਤੋਂ ਬਾਅਦ ਕੀ ਹੋਏਗਾ, ਕੀ ਨਹੀਂ ਹੋਏਗਾ, ਦੇਖਿਆ ਜਾਏਗਾ।
ਹੂੰ
ਪਰ ਸੁਪਰੀਮ ਕੋਰਟ ਨੇ ਵੀ ਮਈ ਦੀ ਅਗਲੀ ਤਰੀਕ ਤਾਂ ਦੇ ਹੀ ਦਿੱਤੀ ਹੈ ਨਾ ਕਿ ਤੁਸੀਂ ਇਸ ਮਾਮਲੇ ਤੇ ਆਪਣਾ ਮਨ ਜਾਂ ਰਾਏ ਜੋ ਬਣਦੀ ਹੈ ਬਣਾਓ।
ਹੂੰ ਬਿਲਕੁਲ। ਜੀ।
ਪੰਜਾਬ ਦਾ ਕਹਿਣਾ ਕਿ ਦੇਖੋ, ਰਾਵੀ ਬਿਆਸ ਦੀ ਗੱਲ ਕਰਦੇ ਹਾਂ, ਰਾਵੀ ਬਿਆਸ 'ਚ ਪਾਣੀ ਘਟ ਗਿਆ।
ਹੂੰ ਹੂੰ
ਪਹਿਲਾਂ ਪੰਜਾਬ ਕੋਲੇ 17.17 MAF ਪਾਣੀ ਜਿਹੜਾ ਤੈਅ ਕੀਤਾ ਗਿਆ ਸੀ ਕਿ ਮਿਲੇਗਾ, ਹੁਣ ਘੱਟੋ ਘੱਟ 16% ਪਾਣੀ ਘਟ ਗਿਆ ਪੰਜਾਬ ਦਾ।
ਜੀ। ਹੂੰ
ਰਾਵੀ ਬਿਆਸ ਦੇ ਹਿਸਾਬ ਨਾਲ ਵੀ ਜਿੰਨਾ ਮਿਲਣਾ ਤੈਅ ਹੋਇਆ ਸੀ ਉਹ ਤੋਂ 16% ਘਟ ਗਿਆ।
ਜੀ। ਹੂੰ
ਸੋ ਇਹ ਕਿਵੇਂ ਹੋ ਸਕਦਾ ਹੈ ਕਿ ਹੁਣ ਐਸਵਾਈਐਲ ਬਣਾਈ ਜਾਵੇ ਔਰ ਉਹਦੇ 'ਚ ਫਿਰ ਜਿਹੜਾ ਪੁਰਾਣਾ 17.17 ਪੁਆਇੰਟ ਦੇ ਹਿਸਾਬ ਦੇ ਨਾਲ ਪਾਣੀਆਂ ਦੀ ਵੰਡ ਕੀਤੀ ਜਾਵੇ?
ਹੂੰ ਜੀ।
ਜਦੋਂ ਪਾਣੀ ਨਹੀਂ ਰਿਹਾ ਉਸ ਲਿਹਾਜ਼ ਨਾਲ ਤਾਂ ਵੰਡ ਉਸ ਲਿਹਾਜ਼ ਨਾਲ ਕਿਵੇਂ ਹੋ ਸਕਦੀ ਹੈ?
ਬਿਲਕੁਲ।
ਬੜੀ ਬਾਦਲੀਲ ਆ ਗੱਲ ਇਹ।
ਹੂੰ
ਦੂਜੇ ਪਾਸੇ ਪੰਜਾਬ ਨੇ ਇਹ ਵੀ ਕਿਹਾ, ਜਦੋਂ ਆਪਾਂ ਰਾਜਸਥਾਨ ਦੀ ਗੱਲ ਕਰਦੇ ਹਾਂ, ਹਰਿਆਣਾ ਦੀ ਗੱਲ ਕਰਦੇ ਹਾਂ, ਦੋਨੇ ਰਾਜ ਜਿਹੜੇ ਕੀ ਰਿਪੇਰੀਅਨ ਸਿਧਾਂਤ ਮੁਤਾਬਕ ਪੰਜਾਬ ਤੋਂ ਪਾਣੀਆਂ ਦਾ ਜਿਹੜਾ ਹੈਗਾ ਦਰਿਆਈ ਪਾਣੀਆਂ ਦਾ ਹਿੱਸਾ ਲੈਣ ਦਾ ਹੱਕ ਰੱਖਦੇ ਆ।
ਜੀ। ਹੂੰ ਹੂੰ ਜੀ।
ਜਿਹੜਾ ਰਿਪੇਰੀਅਨ ਲਾ ਹੈ ਉਹਦੇ ਮੁਤਾਬਕ ਇਹ ਹੈ ਜੋਤ ਕਿ ਵੀ ਜਿਸ ਧਰਤੀ ਤੋਂ ਦਰਿਆ ਲੰਘਦੇ ਆ ਉਹ ਸੂਬੇ ਦਾ, ਉਹ ਧਰਤੀ ਦੇ ਲੋਕਾਂ ਦਾ ਉਹਨਾਂ ਪਾਣੀਆਂ ਤੇ ਹੱਕ ਹੈ।
ਹੂੰ ਜੀ।
ਹੁਣ ਨਾ ਤਾਂ ਦਰਿਆ ਜਿਨ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ ਰਾਵੀ ਬਿਆਸ ਦੀ, ਸਤਲੁਜ ਦੀ, ਨਾ ਤਾਂ ਉਹ ਲੰਘਦੇ ਆ ਹਰਿਆਣਾ ਵਿੱਚ ਦੀ, ਨਾ ਉਹ ਲੰਘਦੇ ਆ ਰਾਜਸਥਾਨ ਦੀ।
ਬਿਲਕੁਲ। ਹੂੰ ਜੀ। ਹੂੰ
ਇਸ ਕਰਕੇ ਰਿਪੇਰੀਅਨ ਕਾਨੂੰਨ ਮੁਤਾਬਕ ਵੀ ਇਹਨਾਂ ਦਾ ਕੋਈ ਅਧਿਕਾਰ ਨਹੀਂ।
ਜੀ।
ਇਹ ਜ਼ਰੂਰ ਹੈ ਕਿ ਪਿਛਲੀਆਂ ਸਰਕਾਰਾਂ, ਹਾਲਾਂਕਿ ਲੰਬਾ ਸਮਾਂ ਇਸ ਦੇਸ਼ ਦੇ ਅੰਦਰ ਕਾਂਗਰਸ ਸੱਤਾ ਦੇ ਵਿੱਚ ਰਹੀ ਹੈ, ਕਾਂਗਰਸ ਦੇ ਹੁੰਦਿਆਂ ਫੈਸਲੇ ਹੋਏ।
ਜੀ। ਹੂੰ
ਕੁਝ ਫੈਸਲੇ ਤਾਂ ਉਦੋਂ ਹੋਏ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਨ। ਪੰਜਾਬੀ ਜਿਹਨੂੰ ਕਹਿੰਦੇ ਉਹਨਾਂ ਨੇ ਦਰਬਾਰਾ ਸਿੰਘ ਦੇ ਗਲ ਤੇ ਅੰਗੂਠਾ ਰੱਖ ਕੇ ਜਿਹੜਾ ਹੈਗਾ ਫੈਸਲਾ ਕਰਾਇਆ ਪਾਣੀਆਂ ਦੇ ਮਾਮਲੇ ਨੂੰ ਲੈ ਕੇ ਕਿ ਨਹੀਂ ਤਾਂ ਤੂੰ ਮੁੱਖ ਮੰਤਰੀ ਦਾ ਅਹੁਦਾ ਛੱਡ, ਨਹੀਂ ਆ ਕੇ ਇੱਥੇ ਦਸਤਖਤ ਕਰ ਦਿੱਲੀ ਦੇ ਵਿੱਚ।
ਹੂੰ ਹੂੰ ਜੀ। ਹੂੰ
ਇਸ ਤਰੀਕੇ ਨਾਲ ਪੰਜਾਬ ਨਾਲ ਬਹੁਤ ਸਾਰੇ ਧੱਕੇ ਹੁੰਦੇ ਰਹੇ ਹੈ। ਉਦੋਂ ਬਾਅਦ 'ਚ ਬੇਸ਼ੱਕ ਪੰਜਾਬ ਵਾਲਿਆਂ ਨੇ ਕੋਸ਼ਿਸ਼ਾਂ ਕੀਤੀਆਂ, ਕਾਂਗਰਸ ਵੀ ਇਹਨਾਂ ਕੋਸ਼ਿਸ਼ਾਂ 'ਚ ਸ਼ਾਮਲ ਰਹੀ ਹੈ ਜਦੋਂ ਪੰਜਾਬ ਦੇ ਹਿੱਤਾਂ ਨੂੰ ਉਹਨਾਂ ਦੀ ਰਾਖੀ ਦੀ ਗੱਲ ਆਉਂਦੀ ਹੈ।
ਹੂੰ ਜੀ।
ਕੈਪਟਨ ਅਮਰਿੰਦਰ, ਉਹਨਾਂ ਬਾਰੇ ਹੋਰ ਜੋ ਮਰਜ਼ੀ ਮਤਭੇਦ ਹੋ ਸਕਦੇ ਆ।
ਹੂੰ
ਦੇਖੋ, ਪੰਜਾਬ ਵਿਧਾਨ ਸਭਾ ਤੇ ਇੱਕ ਗੱਲ ਉਹ ਲੈ ਕੇ ਆਏ ਨਾ ਕਿ ਜਿਹੜਾ ਇਹ ਸਮਝੌਤੇ ਆ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਇਹ ਸਮਝੌਤੇ ਰੱਦ ਕੀਤੇ ਜਾਂਦੇ ਆ।
ਹੂੰ ਜੀ।
ਅਜਿਹਾ ਹੈ ਕਿ ਇਸ ਦੇ ਬਾਵਜੂਦ ਵੀ ਜਿਹੜਾ ਹੈਗਾ ਕੇਂਦਰ ਵੱਲੋਂ ਜਾਂ ਉਹਨਾਂ ਜਿਹੜੇ ਸੰਬੰਧਿਤ ਧਿਰਾਂ ਵੱਲੋਂ ਇਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ।
ਜੀ।
ਪਰ ਪੰਜਾਬ ਨੇ ਆਪਣੇ ਵੱਲੋਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਨਹੀਂ ਮੰਨਦੇ ਇਹਨਾਂ ਸਮਝੌਤਿਆਂ ਨੂੰ, ਜਿਹੜੇ ਸਮਝੌਤੇ ਧੱਕੇ ਨਾਲ ਕੀਤੇ ਜਾ ਰਹੇ ਆ ਔਰ ਪੰਜਾਬ ਤੋਂ ਪਾਣੀ ਖੋਹਿਆ ਜਾ ਰਿਹਾ।
ਹੂੰ ਜੀ।
ਬੜਾ ਸੰਵੇਦਨਸ਼ੀਲ ਮਾਮਲਾ। ਇਸ ਮਾਮਲੇ ਤੇ ਕੋਈ ਵੀ ਪੰਜਾਬੀ, ਜਿੱਦਾਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ, ਚਾਹੇ ਮੁੱਖ ਮੰਤਰੀ bhagwant mann ਹੋਣ, ਚਾਹੇ ਪਹਿਲੇ ਮੁੱਖ ਮੰਤਰੀ ਰਹੇ ਹੋਣ, ਜਾਂ ਕੋਈ ਕੱਲ੍ਹ ਨੂੰ ਨਵਾਂ ਮੁੱਖ ਮੰਤਰੀ ਆਏ, ਜਿਹੜਾ ਵੀ ਪੰਜਾਬ ਦਾ ਆਗੂ ਹੋਏਗਾ, ਉਹ ਪੰਜਾਬ ਦੇ ਪਾਣੀਆਂ ਬਾਰੇ ਕਦੇ ਵੀ ਸਮਝੌਤਾ ਨਹੀਂ ਕਰ ਸਕਦਾ ਕਿ ਦੂਜੇ ਸੂਬਿਆਂ ਨੂੰ ਪਾਣੀ ਦਿੱਤਾ ਜਾ ਸਕੇ।
ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਸੋ ਪਹਿਲਾਂ ਪਾਣੀਆਂ ਦਾ ਨਿਪਟਾਰਾ ਹੋਣਾ ਚਾਹੀਦਾ, ਪਾਣੀ ਹੈ ਕਿੰਨਾ।
ਹੂੰ ਜੀ।
ਜੇ ਵਾਧੂ ਪਾਣੀ ਹੈ, ਟ੍ਰਿਬਿਊਨਲ 'ਚ ਕੋਈ ਇਹੋ ਜਿਹੀ ਰਿਪੋਰਟ ਆਉਂਦੀ ਹੈ, ਉਹ ਟ੍ਰਿਬਿਊਨਲ ਦੀ ਰਿਪੋਰਟ ਨੂੰ ਵੀ ਚੁਣੌਤੀ ਦਿੱਤੀ ਜਾ ਸਕਦੀ ਹੈ ਕਿ ਇਸ ਫੈਸਲਾ ਸਹੀ ਹੋਇਆ ਜਾਂ ਗਲਤ ਹੋਇਆ।
ਹੂੰ ਜੀ।
ਪਰ ਘੱਟੋ ਘੱਟ ਕੋਈ ਜ਼ਮੀਨੀ ਹਕੀਕਤ ਮੁਤਾਬਕ ਇਹ ਫੈਸਲਾ ਤਾਂ ਹੋਇਆ ਨਾ ਕਿ ਪਾਣੀ ਹੈ ਕਿੰਨਾ, ਉਹਦੇ ਮੁਤਾਬਕ ਵੰਡ ਹੋ ਸਕਦੀ ਹੈ।
ਬਿਲਕੁਲ। ਹੂੰ
ਸੋ ਮਈ ਤੱਕ ਦਾ ਮਾਮਲਾ ਜਿਹੜਾ ਅੱਗੇ ਪੈ ਹੀ ਗਿਆ, ਪਰ ਹੁਣ ਜਿਹੜਾ ਟ੍ਰਿਬਿਊਨਲ ਵਾਲਾ ਮਾਮਲਾ ਅਸਲ ਜਿਹੜਾ ਪੰਜਾਬ ਦਾ ਆਪਾਂ ਕਹੀਏ ਬੁਨਿਆਦੀ ਤੌਰ ਤੇ ਜਿਹੜਾ ਬੇਸਿਕ ਜਿਹੜਾ ਹੈਗਾ ਪਾਣੀਆਂ ਦੇ ਮੁੱਦੇ ਤੇ ਸਵਾਲ ਹੈ, ਉਹ ਇਹੀ ਹੈ ਕਿ ਪਾਣੀਆਂ ਦੀ ਨਵੇਂ ਸਿਰੇ ਤੋਂ ਵੰਡ ਹੋਣੀ ਚਾਹੀਦੀ ਹੈ ਔਰ ਅੰਤਰਰਾਜੀ ਜਿਹੜਾ ਟ੍ਰਿਬਿਊਨਲ ਹੈ ਪਾਣੀਆਂ ਬਾਰੇ, ਉਹਦੇ ਮੁਤਾਬਕ ਫੈਸਲਾ, ਉਹਦੀ ਰਿਪੋਰਟ ਆਉਣੀ ਚਾਹੀਦੀ ਹੈ ਨਵੇਂ ਸਿਰੇ ਤੋਂ।
ਜੀ। ਹੂੰ ਜੀ।
ਜਿਹੜੀ ਸਾਰੇ ਮਾਮਲੇ ਤੇ ਘੋਖ ਪੜਤਾਲ ਹੋਣ ਤੋਂ ਬਾਅਦ ਕੀ ਰਿਪੋਰਟ ਸਾਹਮਣੇ ਆਉਂਦੀ ਹੈ, ਫਿਰ ਬਹੁਤ ਸਾਰੀ ਲੰਮੀ ਪ੍ਰਕਿਰਿਆ ਟ੍ਰਿਬਿਊਨਲ 'ਚ ਗੱਲ ਲੱਗ ਜਾਏਗੀ, ਸੰਬੰਧਿਤ ਰਾਜ ਆਪਣਾ ਆਪਣਾ ਪੱਖ ਪੇਸ਼ ਰੱਖਣਗੇ।
ਹੂੰ ਬਿਲਕੁਲ। ਹੂੰ ਹੂੰ
ਜੇ ਸੁਪਰੀਮ ਕੋਰਟ 'ਚ ਮਾਮਲਾ ਤਾਂ ਸੁਪਰੀਮ ਕੋਰਟ 'ਚ ਰਿਪੋਰਟ ਜਾਏਗੀ, ਕੇਂਦਰ ਦੀ ਰਾਏ ਲਈ ਜਾਏਗੀ, ਉਹ ਤੋਂ ਬਾਅਦ ਕਿਤੇ ਜਾ ਕੇ ਜਿਹੜਾ ਇਸ ਮਾਮਲਿਆਂ ਦਾ ਨਿਪਟਾਰੇ ਤੇ ਪਹੁੰਚਿਆ ਜਾ ਸਕਦਾ।
ਜੀ। ਹੂੰ
ਸੋ ਅਜੇ ਇਸ ਮਾਮਲੇ ਜਿਹੜੇ ਪਾਣੀ ਪੰਜਾਬ ਤੋਂ ਖੋਹਣਾ ਚਾਹੁੰਦੇ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜੇ ਦਿੱਲੀ ਦੂਰ ਹੈ, ਛੇਤੀ ਕਿਤੇ ਹੁਣ ਲੱਗਦਾ ਕਿ ਪੰਜਾਬ ਦੇ ਪਾਣੀਆਂ ਨੂੰ ਹੱਥ ਨਹੀਂ ਪਾਇਆ ਜਾ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਕਾਂਗਰਸ ਦੀ ਤੁਸੀਂ ਗੱਲਬਾਤ ਕਰ ਰਹੇ ਸੀ, ਜੇਕਰ ਇਨੀ ਦਿਨੀ ਕਾਂਗਰਸ ਦੀ ਗੱਲ ਕਰੀਏ ਤਾਂ ਗੱਠਜੋੜ ਦੀਆਂ ਚਰਚਾਵਾਂ ਤਾਂ ਇੱਕ ਪਾਸੇ ਹੈ ਹੀ, ਪਰ ਦੂਜੇ ਪਾਸੇ ਕਹਿੰਦੇ ਕਿ ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਵੀ ਲਗਾਤਾਰ ਚੱਲ ਰਿਹਾ ਹੈ, ਮੀਟਿੰਗਾਂ ਵੀ ਬਹੁਤ ਹੋ ਚੁੱਕੀਆਂ ਨੇ। ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕਾਂਗਰਸ ਦਾ ਜਿਹੜਾ ਕੋਈ ਵੀ ਆਗੂ ਆ ਜਾਂ ਇੱਕ ਪਾਸੜ ਹੋ ਕੇ ਚੱਲੇਗਾ ਤਾਂ ਉਸ ਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ। ਪਰ ਨਵਜੋਤ ਸਿੰਘ ਸਿੱਧੂ ਕਾਫੀ ਚਰਚਾ ਦੇ ਵਿੱਚ ਨੇ, ਕਹਿੰਦੇ ਨੇ ਕਿ ਪਹਿਲਾਂ ਉਹ ਕਹਿੰਦੇ ਸੀ ਕਿ ਵੀ ਮੈਨੂੰ ਚੁੱਪ ਕਰਾ ਕੇ ਆਗੂ ਕੁਝ ਘਰੇ ਬਿਠਾਉਣਾ ਚਾਹੁੰਦੇ ਨੇ, ਪਰ ਮੈਂ ਘਰੇ ਨਹੀਂ ਬੈਠੂੰਗਾ। ਪਰ ਹੁਣ ਕਹਿੰਦੇ ਕਿ ਰੈਲੀ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਰੈਲੀ ਦਾ ਜੋ ਐਲਾਨ ਕੀਤਾ ਗਿਆ ਉਹ ਤੇ ਅੜੇ ਹੋਏ ਨੇ, ਵੀ ਉਹ ਕਹਿੰਦੇ ਵੀ ਮੈਂ ਨਹੀਂ ਨਾ ਰੁਕੂੰਗਾ ਤੇ ਨਾ ਹੀ ਮੈਂ ਝੁਕੂੰਗਾ ਤੇ ਮੈਂ ਇਦਾਂ ਹੀ ਕੰਮ ਕਰੂੰਗਾ।
ਬਿਲਕੁਲ, ਜੋ ਤੇ ਅਹਿਮ ਮਾਮਲਾ ਜੇ ਆਪਾਂ ਕਾਂਗਰਸ ਦੇ ਮੁੱਦੇ ਦੀ ਗੱਲ ਕਰਦੇ ਹਾਂ, ਨਵਜੋਤ ਸਿੱਧੂ ਬਾਰੇ ਇਹ ਕਿਹਾ ਜਾ ਸਕਦਾ ਹੈ ਕਿ ਨਾ ਉਹ ਰੁਕੇਗਾ ਨਾ ਉਹ ਝੁਕੇਗਾ।
ਜੀ। ਹੂੰ ਹੂੰ
ਹਾਲਾਂਕਿ ਨਵਜੋਤ ਸਿੱਧੂ ਲਗਾਤਾਰ ਇਹ ਕਹਿ ਰਿਹਾ ਕਿ ਮੈਂ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰ ਰਿਹਾ, ਤੇ ਉਹ ਕਹਿੰਦਾ ਵੀ ਇਸ ਦੇ ਬਾਵਜੂਦ ਫਿਰ ਵਿਵਾਦ ਕਿਉਂ ਹੈ?
ਬਿਲਕੁਲ। ਜੀ।
ਜਦੋਂ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਕੱਲ੍ਹ ਜਿਹੜੀ ਬਠਿੰਡਾ ਦੇ ਵਿੱਚ ਕੋਟ ਸ਼ਮੀਰ ਹੈਗਾ, ਉੱਥੇ ਕਾਂਗਰਸ ਦੀ ਰੈਲੀ ਹੋ ਰਹੀ ਹੈ।
ਹੂੰ ਹੂੰ ਬਿਲਕੁਲ।
ਉਸ ਰੈਲੀ ਨੂੰ ਲੈ ਕੇ ਪਹਿਲਾਂ ਤਾਂ ਵਿਵਾਦ ਹੈ, ਫਿਰ ਇਸ ਦੇ ਚੱਲਦੇ ਹੀ ਜਿਹੜਾ ਹੈਗਾ ਨਵਜੋਤ ਸਿੱਧੂ ਨੇ ਇੱਕ ਹੁਣ ਜਦੋਂ ਆਪਾਂ ਗੱਲ ਤੇ ਬੈਠੇ ਹਾਂ, ਗੱਲ ਕਰ ਰਹੇ ਹਾਂ ਚਰਚਾ ਨੂੰ ਲੈ ਕੇ, ਤਾਂ ਇੱਕ ਨਵਾਂ ਟਵੀਟ ਉਹਨਾਂ ਨੇ ਕਹਿਤਾ ਕਿ ਮੈਂ ਬਠਿੰਡਾ ਤੋਂ ਬਾਅਦ ਹੁਸ਼ਿਆਰਪੁਰ ਰੈਲੀ ਕਰਨ ਜਾ ਰਿਹਾ।
ਜੀ। ਹੂੰ ਹੂੰ ਹੂੰ
ਇਸੇ ਕਰਕੇ ਆਪਾਂ ਕਹਿ ਰਹੇ ਹਾਂ ਕਿ ਨਵਜੋਤ ਸਿੱਧੂ ਨਾ ਝੁਕੇਗਾ ਨਾ ਰੁਕੇਗਾ।
ਹੂੰ
ਪਹਿਲਾਂ ਕੋਟ ਸ਼ਮੀਰ, ਬਠਿੰਡਾ, ਉਸ ਤੋਂ ਪਹਿਲਾਂ ਮਹਿਰਾਜ ਕੀਤੀ, ਹੁਣ ਕਹਿੰਦਾ ਹੁਸ਼ਿਆਰਪੁਰ ਮੈਂ ਰੈਲੀ ਕਰਾਂਗਾ।
ਜੀ। ਬਿਲਕੁਲ। ਹੂੰ
ਹੁਸ਼ਿਆਰਪੁਰ ਤੋਂ ਬਾਅਦ ਫਿਰ ਕਿਸੇ ਹੋਰ ਜਿਹੜਾ ਹੈਗਾ ਸਿਟੀ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ ਵੀ ਰੈਲੀ ਦੀ ਸੰਭਾਵਨਾ ਆਪਾਂ ਨੂੰ ਉਹਦੇ ਤੋਂ ਇਨਕਾਰ ਨਹੀਂ ਕਰ ਸਕਦੇ। ਸੋ ਨਵਜੋਤ ਸਿੱਧੂ ਨੇ ਇੱਕ ਪ੍ਰੋਗਰਾਮ ਤੈਅ ਕੀਤਾ ਵਾ ਕਿ ਮੈਂ ਸਾਰੇ ਪੰਜਾਬ 'ਚ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਮੋਬਿਲਾਈਜੇਸ਼ਨ ਕਰਾਂਗਾ।
ਹੂੰ ਜੀ। ਹੂੰ
ਕਹਿੰਦਾ ਮੈਂ ਪੰਜਾਬ ਦੇ ਹੱਕ ਦੇ ਲਈ ਗੱਲ ਕਰ ਰਹੇ ਹਾਂ, ਤੇ ਕਾਂਗਰਸ ਕਿਸ ਕਦਰ ਕਮਜ਼ੋਰ ਹੋ ਸਕਦੀ ਹੈ? ਮੈਂ ਕਾਂਗਰਸ ਦੀ ਮਜ਼ਬੂਤੀ ਲਈ ਗੱਲ ਕਰਾਂਗਾ ਨਾ। ਇਹੀ ਨਵਜੋਤ ਸਿੱਧੂ ਦੀ ਰਾਏ ਹੈ ਕਿ ਕੁਝ ਲੋਕ ਜਾਣਬੁੱਝ ਕੇ ਜਿਹੜਾ ਹੈਗਾ ਕਲੇਸ਼ ਖੜਾ ਕਰ ਰਹੇ ਆ, ਵੀ ਜੇ ਤਾਂ ਕੋਈ ਇਹੋ ਜਿਹੀ ਗੱਲ ਹੋਵੇ ਜਿਹਦੇ ਮੈਂ ਕਾਂਗਰਸ ਦੇ ਖਿਲਾਫ ਬੋਲਦਾ ਹਾਂ, ਕੋਈ ਕਾਂਗਰਸ ਦੇ ਖਿਲਾਫ ਗੱਲ ਜਾਂਦੀ ਹੋਏ, ਕਾਂਗਰਸ ਦੀ ਬਿਹਤਰੀ ਲਈ ਤੇ ਪੰਜਾਬ ਦੀ ਬਿਹਤਰੀ ਲਈ ਮੈਂ ਆਵਾਜ਼ ਬੁਲੰਦ ਕਰ ਰਿਹਾ, ਤੇ ਫਿਰ ਮੇਰੀਆਂ ਰੈਲੀਆਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ? ਹੁਣ ਬਠਿੰਡਾ ਦੀ ਆਪਾਂ ਕੋਟ ਸ਼ਮੀਰ ਦੀ ਗੱਲ ਕਰਦੇ ਹਾਂ, ਉੱਥੇ ਜਿਹੜਾ ਇੱਕ ਆਰਗੇਨਾਈਜ਼ਰ ਹੈਗਾ ਮਿਸਟਰ ਲਾਡੀ, ਉਹ ਆਰਗੇਨਾਈਜ਼ ਕਰ ਰਿਹਾ। ਉਹਦੇ ਬਾਰੇ ਇਹ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਇਹਨੂੰ ਜੀ ਪਿਛਲੇ ਸਾਲ ਕਾਂਗਰਸ ਚੋਂ ਕੱਢ ਦਿੱਤਾ ਗਿਆ ਸੀ, ਇਹ ਭਾਰਤ ਜੋੜੋ ਯਾਤਰਾ 'ਚ ਇਹਨੇ ਸਹਿਯੋਗ ਨਹੀਂ ਦਿੱਤਾ। ਦੂਜੇ ਪਾਸੇ ਹੁਣ ਉਸ ਇਲਾਕੇ ਦੇ ਲੋਕ ਆ ਕੋਟ ਸ਼ਮੀਰ ਦੇ, ਜਿਹੜਾ ਮੀਡੀਆ 'ਚ ਹੀ ਆਇਆ ਜਿਹਦੀ ਆਪਾਂ ਚਰਚਾ ਕਰ ਰਹੇ ਹਾਂ ਉਹਨਾਂ ਨੇ ਕਿਹਾ ਕਿ ਅਸੀਂ ਨਵਜੋਤ ਸਿੱਧੂ ਤੱਕ ਪਹੁੰਚ ਕੀਤੀ ਸੀ ਕਿ ਕਰਤਾਰਪੁਰ ਦਾ ਲਾਂਘਾ ਤੁਹਾਡੇ ਕਰਕੇ ਖੁੱਲਿਆ ਸੀ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੁਹਾਨੂੰ ਮਾਨ ਸਨਮਾਨ ਦੇਣਾ ਚਾਹੁੰਦੇ ਹਾਂ ਕਿ ਵੱਡਾ ਉਪਰਾਲਾ ਤੁਸੀਂ ਕੀਤਾ।
ਜੀ,
ਤਾਂ ਨਵਜੋਤ ਸਿੱਧੂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਨਾ ਆਓ, ਚੱਲ ਕੇ ਮੈਂ ਆਪ ਤੁਹਾਡੇ ਇਲਾਕੇ 'ਚ ਆਵਾਂਗਾ ਸੋ ਕਹਿੰਦੇ ਤਾਂ ਆਮ ਜਿਹੜੇ ਸਧਾਰਨ ਜਿਹੜੇ ਪੰਜਾਬੀ ਹੈਗੇ ਆ, ਉਹ ਇਕੱਠੇ ਹੋ ਕੇ ਨਵਜੋਤ ਸਿੱਧੂ ਦੇ ਸਤਿਕਾਰ 'ਚ ਇੱਕ ਰੈਲੀ ਕਰ ਰਹੇ, ਜਿਹਦੇ 'ਚ ਕਾਂਗਰਸ ਦੇ ਲੋਕ ਵੀ ਸ਼ਾਮਲ ਆ।
ਜੀ।
ਬਲਕਿ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਲਾਡੀ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਕਾਂਗਰਸ ਵਿਰੋਧੀ ਹੈ ਜਾਂ ਕਾਂਗਰਸ 'ਚੋਂ ਉਹਨੂੰ ਕੱਢਿਆ ਜਾ ਚੁੱਕਾ ਹੈ, ਉਹ ਕਹਿੰਦੇ ਅਜਿਹਾ ਕੋਈ ਫੈਸਲਾ ਤਾਂ ਉਸ ਨੂੰ ਵਾਪਸ ਲਿਆ ਜਾਵੇ ਕੱਲ ਤੱਕ ਕਿਉਂਕਿ ਲਾਡੀ ਜਿਹੜਾ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰ ਰਿਹਾ।
ਜੀ,
ਹੁਣ ਇੱਥੇ ਦੇਖਣਾ ਹੋਏਗਾ ਕਿ ਕਾਂਗਰਸ ਦੀ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਇਸ ਮਾਮਲੇ ਤੇ ਕੀ ਫੈਸਲਾ ਲੈਂਦੀ ਹੈ।
ਜੀ,
ਹੁਣ ਕਾਂਗਰਸ ਦੇ ਜਨਰਲ ਸੈਕਟਰੀ ਹੈ ਸੰਦੀਪ ਸੰਧੂ ਜਦੋਂ ਆਪਾਂ ਇਹ ਜ਼ਿਕਰ ਕਰ ਰਹੇ ਹਾਂ ਤਾਂ ਇਸ ਵੇਲੇ ਮੀਡੀਆ 'ਚ ਉਹਨਾਂ ਦਾ ਵੀ ਬਿਆਨ ਆ ਚੁੱਕਾ ਹੈ।
ਜੀ,
ਸੰਦੀਪ ਸੰਧੂ ਦਾ ਕਹਿਣਾ ਕਿ ਦੇਖੋ, ਜਿਹੜਾ ਵੀ ਅਨੁਸ਼ਾਸਨ ਭੰਗ ਕਰੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਉਹਨੇ ਸਾਫ਼ ਤੌਰ ਤੇ ਲਾਡੀ ਦਾ ਨਾਂ ਲੈ ਕੇ ਗੱਲ ਕਹੀ ਹੈ ਕਿ ਲਾਡੀ ਨੂੰ ਪਿਛਲੇ ਸਾਲ ਜਿਹੜਾ ਹੈਗਾ ਅਨੁਸ਼ਾਸਨੀ ਕਾਰਵਾਈ ਕਰਕੇ ਕਾਂਗਰਸ ਚੋਂ ਕੱਢਿਆ ਜਾ ਚੁੱਕਾ ਹੈ ਪਰ ਹੁਣ ਜੇ ਇੱਕ ਲਾਡੀ ਕੱਢਿਆ ਜਾ ਚੁੱਕਾ, ਬਾਕੀ ਜੋ ਉੱਥੋਂ ਦੇ ਕਾਂਗਰਸੀ ਇਕੱਠੇ ਹੋ ਕੇ ਆਉਣਾ ਚਾਹੁੰਦੇ ਆ, ਕੋਈ ਲਾਡੀ ਇਹ ਤੇ ਹੈ ਨਹੀਂ ਕਿ ਲਾਡੀ ਦੀ ਇਜਾਜ਼ਤ ਨਾਲ ਜਾਂ ਲਾਡੀ ਦੇ ਦਸਤਖਤਾਂ ਨਾਲ ਕੋਈ ਰੈਲੀ ਹੋ ਰਹੀ ਹੈ ਉਹ ਇਲਾਕੇ ਦੇ ਲੋਕ ਕਹਿ ਰਹੇ ਕਿ ਅਸੀਂ ਸਿੱਧੂ ਨੂੰ ਇਨਵਾਈਟ ਕੀਤਾ ਬੁਲਾਉਣ ਲਈ, ਇਸ ਕਰਕੇ ਰੈਲੀ ਕਰ ਰਹੇ ਹਾਂ।
ਜੀ। ਜੀ।
ਸੋ ਕਾਂਗਰਸ ਦੇ ਅੰਦਰ ਇੱਕ ਘਮਸਾਨ ਉਸ ਵੇਲੇ ਪੈਦਾ ਹੋਇਆ, ਇੱਕ ਪਾਸੇ ਤਾਂ ਪਾਰਲੀਮੈਂਟ ਦੀਆਂ ਚੋਣਾਂ ਦੂਜੇ ਪਾਸੇ ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜੋ ਜੇ ਇਹਨੂੰ ਕੁਝ ਹੋਰ ਬਾਹਰੋਂ ਕੋਈ ਨਹੀਂ ਲੱਭਦੇ ਨਾ ਦੁਸ਼ਮਣ, ਤੇ ਆਪਣੇ ਅੰਦਰੋਂ ਹੀ ਪੈਦਾ ਕਰਕੇ ਲੜਾਈਆਂ ਝਗੜੇ ਨਿਬੇੜ ਲੈਂਦੇ ਆ ਤੇ ਫਿਰ ਇਸ ਮਾਮਲੇ ਦਾ ਕੀ ਸਿੱਟਾ ਹੋਏਗਾ, ਕੀ ਸਿੱਟਾ ਨਹੀਂ ਹੋਏਗਾ, ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨ ਹੋਣਗੀਆਂ ਉਸ ਤੋਂ ਬਾਅਦ ਮੰਥਨ ਹੋਏਗਾ ਕਿ ਜੀ ਫਲਾਣੇ ਨੇ ਆਹ ਕੰਮ ਕੀਤਾ, ਫਲਾਣੇ ਨੇ ਉਹ ਕੰਮ ਕੀਤਾ, ਫਲਾਣਾ ਪਾਰਟੀ ਦੇ ਖਿਲਾਫ ਚੱਲਿਆ ਹੁਣ ਚਾਹੀਦਾ ਤਾਂ ਇਹ ਹੈ ਕਾਂਗਰਸ ਪਾਰਟੀ ਨੇ ਦੂਜੀਆਂ ਪਾਰਟੀਆਂ ਕਰ ਰਹੀਆਂ ਕਿ ਮਜ਼ਬੂਤੀ ਲਈ ਆਪਣੇ ਲਈ ਕੰਮ ਕਰਨ, ਪਰ ਹੁਣ ਇੱਕ ਦੂਜੇ ਦੇ ਖਿਲਾਫ ਜਿਹੜਾ ਹੈਗਾ ਕਲੇਸ਼ ਦਾ ਦੋਸ਼ ਪ੍ਰਤੀ ਦੋਸ਼ ਲਾਉਣ ਪਾਸੇ ਵੱਲ ਨੂੰ ਵੱਧ ਰਿਹਾ ਹੈ।
ਜੀ, ਜੀ। ਜੀ।
ਖੈਰ, ਇਸ ਮਾਮਲੇ ਦਾ ਪਾਰਟੀ ਜਿਹੜੀ ਹਾਈ ਕਮਾਂਡ ਹੈ ਉਸ ਨੂੰ ਫੈਸਲਾ ਕਰਨਾ ਚਾਹੀਦਾ ਸਪਸ਼ਟ ਤੌਰ ਤੇ, ਤਾਂ ਕਿ ਬਖੇੜਾ ਹੋਰ ਅੱਗੇ ਨਾ ਵਧੇ।
ਜੀ,
ਇਸ ਮਾਮਲੇ 'ਚ ਨਵਜੋਤ ਸਿੱਧੂ ਪਾਰਟੀ ਦਾ ਆਗੂ ਹੈ, ਜੇ ਉਹਨੂੰ ਦਿੱਲੀ ਦੀ ਜਿਹੜੀ ਉੱਚ ਪੱਧਰੀਆਂ ਮੀਟਿੰਗਾਂ 'ਚ ਬੁਲਾਇਆ ਜਾਂਦਾ ਹੈ ਤਾਂ ਫਿਰ ਉਸ ਦੇ ਖਿਲਾਫ ਜਿਹੜੇ ਲੋਕ ਪ੍ਰਾਪੇਗੰਡਾ ਕਰਦੇ ਆ ਉਹਨਾਂ ਨੂੰ ਵੀ ਫੌਰੀ ਤੌਰ ਤੇ ਰੋਕੇ ਜਾਣ ਦੀ ਲੋੜ ਹੈ ਤੇ ਜੇ ਕੋਈ ਪਾਰਟੀ ਅਨੁਸ਼ਾਸਨ ਭੰਗ ਕਰਕੇ ਪਾਰਟੀ ਚੋਂ ਬਾਹਰ ਜਾ ਚੁੱਕਾ ਹੈ ਤਾਂ ਉਹਦੇ ਬਾਰੇ ਵੀ ਕਾਰਵਾਈ ਜਿਹੜੀ ਹੈਗੀ ਪਾਰਟੀ ਹਾਈ ਕਮਾਂਡ ਹੀ ਦੱਸ ਸਕਦੀ ਹੈ ਕਿ ਵੀ ਪਾਰਟੀ ਦਾ ਬੰਦਾ ਨਹੀਂ ਹੈ, ਪਾਰਟੀ ਦੇ ਖਿਲਾਫ ਹੈ, ਇਹਨੂੰ ਪਾਰਟੀ ਨਾਲ ਲੈ ਕੇ ਚੱਲਣਾ ਚਾਹੀਦਾ ਕਿ ਨਹੀਂ ਚੱਲਣਾ ਚਾਹੀਦਾ।
ਜੀ।
ਸੋ ਸਾਰੇ ਮਾਮਲੇ ਜਿਹੜੇ ਹੈਗੇ ਆ, ਕਾਫੀ ਕੁਝ ਜਿਹੜਾ ਹੈਗਾ ਪਾਰਟੀ ਹਾਈ ਕਮਾਂਡ ਤੇ ਨਿਰਭਰ ਕਰਦਾ। ਜੇ ਤਾਂ ਉਹ ਸਹੀ ਫੈਸਲਾ ਲੈਣਗੇ ਤਾਂ ਠੀਕ ਹੈ, ਨਹੀਂ ਜਿੱਦਾਂ ਤੁਸੀਂ ਸਵਾਲ ਕੀਤਾ, ਆਉਣ ਵਾਲੇ ਦਿਨਾਂ 'ਚ ਕਾਂਗਰਸ ਦੀਆਂ ਮੁਸ਼ਕਲਾਂ ਹੋਰ ਵੀ ਵਧਦੀਆਂ ਨਜ਼ਰ ਆ ਰਹੀਆਂ।
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਇਸ ਵੇਲੇ ਚਰਚਾ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਨੇ। ਉਹਨਾਂ ਤੇ ਪਿੱਛੇ ਜਿਹੀ ਪਰਿਵਾਰਕ ਝਗੜੇ ਨੂੰ ਲੈ ਕੇ 2 ਸਾਲ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਸੀ ਤੇ ਉਸ ਤੋਂ ਬਾਅਦ ਹੁਣ ਲੰਘੇ ਕੱਲ ਕਾਫੀ ਟਾਈਮ ਬਾਅਦ ਪੰਜਾਬ ਰਾਜਪਾਲ ਦੇ ਵੱਲੋਂ ਇੱਕ ਪੱਤਰ ਲਿਖਿਆ ਗਿਆ ਪੰਜਾਬ ਸਰਕਾਰ ਨੂੰ। ਸਾਰੀ ਰਿਪੋਰਟ ਅਮਨ ਅਰੋੜਾ ਦੇ ਮਾਮਲੇ ਦੇ ਵਿੱਚ ਮੰਗੀ ਗਈ ਹੈ। ਹਾਲਾਂਕਿ ਵਿਰੋਧੀ ਧਿਰਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਹਨਾਂ ਨੂੰ ਅਹੁਦੇ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ, ਉਹਨਾਂ ਦੀ ਬਰਖਾਸਤਗੀ ਦੀ ਮੰਗ ਕੀਤੀ ਸੀ ਤੇ ਹੁਣ ਸਰਕਾਰ ਤੋਂ ਰਿਪੋਰਟ ਰਾਜਪਾਲ ਦੇ ਵੱਲੋਂ ਮੰਗੀ ਗਈ। ਕਾਫੀ ਸਵਾਲ ਚੁੱਕੇ ਗਏ ਨੇ ਰਾਜਪਾਲ ਦੇ ਵੱਲੋਂ।
ਜਦੋਂ ਪੰਜਾਬ ਦੇ ਰਾਜਪਾਲ ਅਜਿਹੇ ਰਾਜਪਾਲ ਹੈ ਜਿਹੜੇ ਮੇਰਾ ਖਿਆਲ ਹੈ ਇੱਕ ਅੱਧਾ ਮਹੀਨਾ ਲੰਘਣ ਨਹੀਂ ਦਿੰਦੇ ਕੋਈ ਨਾ ਕੋਈ ਐਸੀ ਚੁੰਡੀ ਸਰਕਾਰ ਦੇ ਵੱਢਦੇ ਹੈ ਕਿ ਨਵੇਂ ਸਿਰੇ ਤੋਂ ਜਿਹੜਾ ਹੈਗਾ ਫੇਰ ਜਿਹੜਾ ਰੌਲਾ ਰੱਪਾ ਸ਼ੁਰੂ ਹੋ ਜਾਂਦਾ ਹੈ। ਹੁਣ ਜਿਸ ਕੈਬਨਿਟ ਮੰਤਰੀ ਤੁਸੀਂ ਗੱਲ ਕਰਦੇ ਹੋ ਅਮਨ ਅਰੋੜਾ ਦੀ, ਅਮਨ ਅਰੋੜਾ ਦੇ ਖਿਲਾਫ ਪਰਿਵਾਰਕ ਇੱਕ ਜਾਇਦਾਦ ਦਾ ਕਿਸੇ ਮਾਮਲੇ ਨੂੰ ਲੈ ਕੇ, ਝਗੜੇ ਨੂੰ ਲੈ ਕੇ ਜਿਹੜਾ ਹੈਗਾ ਅਦਾਲਤ ਦਾ, ਹੇਠਲੀ ਅਦਾਲਤ ਦਾ ਫੈਸਲਾ ਹੈ। ਜੇ ਅਦਾਲਤ ਦੇ ਫੈਸਲੇ ਦੀ ਵੀ ਆਪਾਂ ਗੱਲ ਕਰੀਏ ਤਾਂ ਅਦਾਲਤ ਵੱਲੋਂ ਵੀ ਕਾਨੂੰਨੀ ਪ੍ਰਕਿਰਿਆ ਮੁਤਾਬਕ ਹੀ ਉਹਨਾਂ ਨੂੰ 30 ਦਿਨ ਦੇ ਅੰਦਰ ਅੰਦਰ ਅਗਲੀ ਅਦਾਲਤ 'ਚ ਚੁਣੌਤੀ ਦੇਣ ਦਾ ਅਧਿਕਾਰ ਮਿਲਿਆ ਹੁੰਦਾ। ਹੁਣ ਉਹ ਚੁਣੌਤੀ ਉਹਨਾਂ ਨੇ ਦੇਣੀ ਹੈ ਉਸ ਤੋਂ ਬਾਅਦ ਕੀ ਸਾਹਮਣੇ ਮਾਮਲਾ ਆਉਂਦਾ, ਕੀ ਨਹੀਂ ਆਉਂਦਾ। ਪੰਜਾਬ ਦੇ ਰਾਜਪਾਲ ਇੰਨੇ ਕਾਹਲੇ ਪੈ ਗਏ ਹੈ ਕਿ ਉਹਨਾਂ ਨੇ 30 ਦਿਨਾਂ ਤੱਕ ਦੀ ਵੀ ਇੰਤਜ਼ਾਰ ਨਹੀਂ ਕੀਤੀ। ਕਹਿੰਦੇ ਜੀ ਹੁਣੇ ਛੇਤੀ ਦੱਸੋ ਕਿ ਅਮਨ ਅਰੋੜਾ ਜਿਹੜਾ ਹੈਗਾ ਐਮਐਲਏ ਰਹਿ ਸਕਦਾ ਹੈ। ਅਮਨ ਅਰੋੜਾ ਜੇ ਐਮਐਲਏ ਨਹੀਂ ਰਹੇਗਾ ਤਾਂ ਕੈਬਨਿਟ 'ਚ ਕਿੱਦਾਂ ਰਹਿ ਸਕਦਾ ਹੈ, ਕੈਬਨਿਟ 'ਚ ਬੈਠ ਸਕਦਾ ਹੈ? ਕਹਿੰਦੇ ਇਹਦੇ ਤੇ ਬੜੇ ਵੱਡੇ ਗੰਭੀਰ ਜਿਹੜੇ ਹੈਗੇ ਮਾਮਲੇ ਹੈਗੇ ਆ ਜੋ ਅਦਾਲਤ ਦਾ ਫੈਸਲਾ ਆਇਆ। ਕਹਿੰਦੇ ਮੈਂ ਜਾਣਨਾ ਚਾਹੁੰਦਾ ਵਿਸਤਾਰ ਦੇ ਵਿੱਚ ਕਿ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ। ਹੁਣ ਇਸ ਮਾਮਲੇ 'ਚ ਦੇਖੋ, ਸਿੱਧੇ ਤੌਰ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ, ਉਹਨਾਂ ਨੇ ਆਪ ਦੇਖਣਾ ਹੈ ਕਿ ਕੋਈ ਕਾਰਵਾਈ ਬਣਦੀ ਹੈ ਕਿ ਨਹੀਂ ਬਣਦੀ। ਜਿਹੜਾ ਅਮਨ ਅਰੋੜਾ ਇੱਕ ਐਮਐਲਏ ਵੀ ਹੈ, ਕੈਬਨਿਟ ਮੰਤਰੀ ਤਾਂ ਹੈਗੇ ਹੀ ਆ ਉਹ, ਉਹਨਾਂ ਦਾ ਇੱਕ ਸੰਵਿਧਾਨਕ ਤੌਰ ਤੇ, ਵਿਧਾਨਕ ਤੌਰ ਤੇ ਇੱਕ ਅਧਿਕਾਰ ਵੀ ਹੈ ਅੱਗੇ ਚੁਣੌਤੀ ਦੇਣ ਨੂੰ। ਉਹ ਚੁਣੌਤੀ ਦੇਣ ਦਾ ਜਦ ਤੱਕ ਸਮਾਂ ਪੂਰਾ ਨਹੀਂ ਹੁੰਦਾ ਤਦ ਤੱਕ ਕੀ ਜਿਹੜਾ ਹੈਗਾ ਕੋਈ ਸਪੀਕਰ ਕਾਰਵਾਈ ਕਰ ਸਕਦਾ ਜਾਂ ਕੋਈ ਹੋਰ ਉਹਦੇ ਖਿਲਾਫ ਫੈਸਲਾ ਲਿਆ ਜਾ ਸਕਦਾ। ਹੁਣ ਇਹ ਗਵਰਨਰ ਜਿਹੜੇ ਹੈਗੇ ਪਤਾ ਨਹੀਂ ਕਿਉਂ ਇੰਨੇ ਕਾਹਲੇ ਹੈਗੇ ਆ। ਪੰਜਾਬ ਦੇ ਲੋਕਾਂ ਨਾਲੋਂ ਵੀ ਮੈਨੂੰ ਲੱਗਦਾ ਗਵਰਨਰ ਕਾਹਲੇ ਪੈ ਜਾਂਦੇ ਕਿ ਛੇਤੀ ਦੱਸੋ ਜੀ ਹੁਣ ਅਮਨ ਅਰੋੜਾ ਬਾਰੇ, ਜਿਨ੍ਹਾਂ ਦੀ ਸਰਕਾਰ 'ਚ ਅਮਨ ਅਰੋੜਾ ਬੈਠਾ ਹੈ। ਆਖਰ ਮੁੱਖ ਮੰਤਰੀ bhagwant mann ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਨੇ ਉਹਨੂੰ ਲਿਆ ਵਾ, 92 ਉਹਨਾਂ ਦੇ ਵਿਧਾਇਕ ਹੈ। ਸਮੁੱਚੇ ਪੰਜਾਬ ਅੱਗੇ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਅਮਨ ਅਰੋੜਾ ਲਈ ਜਵਾਬਦੇਹ ਹੈ, ਗਵਰਨਰ ਜਵਾਬਦੇਹ ਨਹੀਂ ਹੈ। ਗਵਰਨਰ ਕਿਉਂ ਕਾਹਲੇ ਪੈ ਗਏ ਹੈ ਕਿ ਵੀ ਛੇਤੀ ਵਿਸਥਾਰਤ ਰਿਪੋਰਟ ਦਿਓ, ਕਹਿੰਦੇ ਕਿ ਅਮਨ ਅਰੋੜਾ ਬਾਰੇ ਕੀ ਕੀਤਾ ਜਾ ਰਿਹਾ। ਇਸ ਤੋਂ ਜਿਹੜਾ ਹੈਗਾ ਲੱਗਦਾ ਕਿ ਜਿਹੜਾ ਟਕਰਾਅ ਹੈਗਾ ਗਵਰਨਰ ਕਿਸੇ ਤਰੀਕੇ ਨਾਲ ਠੰਡਾ ਨਹੀਂ ਪੈਣ ਦਿੰਦੇ। ਆਪਣਾ ਸਰਦੀਆਂ ਦੇ ਦਿਨ ਚੱਲ ਰਹੇ ਨੇ, ਕਈ ਵਾਰੀ ਕੀ ਹੁੰਦਾ ਕਿ ਚੁੱਲ੍ਹੇ 'ਚ ਆਪਾਂ ਅੱਗੇ, ਹੁਣ ਤਾਂ ਜੋ ਤਾਂ ਗੈਸ ਗੂਸ ਦੇ ਸਿਸਟਮ ਚੱਲ ਪਏ ਆ, ਅੱਗੇ ਕੀ ਹੁੰਦਾ ਸੀ ਕਿ ਪਿੰਡਾਂ 'ਚ ਬਾਲਣ ਨਾਲ ਚੁੱਲ੍ਹੇ ਚੱਲਦੇ ਸੀਗੇ। ਜਦੋਂ ਹੀ ਬਾਲਣ ਥੋੜਾ ਠੰਡਾ ਪੈਂਦਾ ਸੀਗਾ, ਅੱਗ ਮੱਠੀ ਪੈਂਦੀ ਸੀ, ਥੋੜਾ ਜਿਹਾ ਜਿਹੜੇ ਸਿਆਣੇ ਲੋਕ ਹੁੰਦੇ ਸੀ ਬਾਲਣ ਹੋਰ ਪਾ ਦਿੰਦੇ ਤਾਂ ਕਿ ਅੱਗ ਬੁਝੇ ਨਾ।
ਬਿਲਕੁਲ।
ਗਵਰਨਰ ਸਾਹਿਬ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਇਹੋ ਜਿਹਾ ਹੋਰ ਥੋੜਾ ਜਿਹਾ ਬਾਲਣ ਪਾ ਦਿੰਦੇ ਆ, ਜਦੋਂ ਲੱਗਦਾ ਉਹਨਾਂ ਨੂੰ ਗੱਲ ਠੰਡੀ ਪੈਂਦੀ ਹੈ ਉਦੋਂ ਥੋੜਾ ਜਿਹਾ ਬਾਲਣ ਹੋਰ ਸੁੱਟ ਦਿੰਦੇ ਆ ਕਿ ਅੱਗ ਧੁਖਦੀ ਰਹੇ। ਸੋ ਗਵਰਨਰ ਦਾ ਤੇ ਮੁੱਖ ਮੰਤਰੀ ਦਾ ਜਿਹੜਾ ਵਿਵਾਦ ਹੈ ਜਾਂ ਇਹਨਾਂ ਮੁੱਦਿਆਂ ਤੇ ਲੈ ਕੇ ਟਕਰਾਅ, ਪਹਿਲਾਂ ਵੀ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਰਹਿੰਦੇ ਹਾਂ, ਨਾ ਇਹ ਪੰਜਾਬ ਦੇ ਹਿੱਤ ਵਿੱਚ ਹੈ ਨਾ ਦੇਸ਼ ਦੇ ਹਿੱਤ ਵਿੱਚ ਹੈ। ਘੱਟੋ ਘੱਟ ਪਹਿਲਾਂ ਜਿੱਦਾਂ ਸੁਪਰੀਮ ਕੋਰਟ ਵੱਲੋਂ ਵੀ ਆਇਆ ਹੋਇਆ, ਗਵਰਨਰ ਦਾ ਇੱਕ ਸੰਵਿਧਾਨਿਕ ਅਹੁਦਾ ਹੈ ਇਸ ਸੰਵਿਧਾਨਿਕ ਅਹੁਦੇ ਤੇ ਰਹਿੰਦਿਆਂ ਉਹਨਾਂ ਨੂੰ ਕੈਬਨਿਟ ਦੀ ਗੱਲ ਹੋਵੇ, ਪੰਜਾਬ ਸਰਕਾਰ ਦੀ ਗੱਲ ਹੋਵੇ, ਉਹਨਾਂ ਤੋਂ ਸੰਜਮ ਨਾਲ ਜਿਹੜਾ ਸਵਾਲ ਲੈਣੇ ਚਾਹੀਦੇ ਆ।
ਜੀ,
ਇਹ ਨਹੀਂ ਹੈ ਕਿ ਇਸ ਤਰ੍ਹਾਂ ਲੱਗੇ ਕਿ ਵਿਰੋਧੀ ਧਿਰਾਂ ਨਾਲੋਂ ਵੀ ਅੱਗੇ ਜਾ ਕੇ ਗਵਰਨਰ ਜਿਹੜਾ ਹੈਗਾ ਉਹਨਾਂ ਮੁੱਦਿਆਂ ਤੇ ਸਵਾਲ ਕਰਨ ਲੱਗੇ।
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਵਿਵਾਦ ਉਧਰ ਝਾਕੀ ਦਾ ਵੀ ਨਹੀਂ ਰੁਕ ਰਿਹਾ। ਜਦੋਂ ਦਿੱਲੀ ਦੇ ਵਿੱਚ ਜੋ ਪਰੇਡ ਕੱਢੀ ਜਾਣੀ ਉਸ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਇਸ ਵਾਰੀ ਜਗ੍ਹਾ ਨਹੀਂ ਦਿੱਤੀ ਗਈ, ਉਸ ਨੂੰ ਲੈ ਕੇ ਵਾਰ ਪਲਟਵਾਰ ਲਗਾਤਾਰ ਜਾਰੀ ਹੈ। ਸੁਨੀਲ ਜਾਖੜ ਦੇ ਵੱਲੋਂ ਸਵਾਲ ਚੁੱਕੇ ਗਏ ਸੀ, ਕਹਿੰਦੇ ਕਿ ਝਾਕੀ ਨੂੰ ਕੋਈ ਪਹਿਲਾਂ ਤਾਂ ਕਹਿੰਦੇ ਤਕਨੀਕੀ ਖਰਾਬੀ ਕਰਕੇ ਜਾਂ ਥੀਮ ਦੇ ਅਕੋਰਡਿੰਗ ਉਹ ਝਾਕੀ ਫਿੱਟ ਨਹੀਂ ਸੀ ਬੈਠਦੀ, ਇਸ ਕਰਕੇ ਨਹੀਂ ਉਸ ਨੂੰ ਜਗ੍ਹਾ ਮਿਲੀ, ਤੇ ਨਾਲ ਹੀ ਕਹਿੰਦੇ ਕਿ ਦੋਵਾਂ ਮੁੱਖ ਮੰਤਰੀਆਂ ਦੇ ਫੋਟੋਆਂ ਲੱਗੀਆਂ ਹੋਈਆਂ ਸੀ, ਇਸ ਕਰਕੇ ਉਸ ਨੂੰ ਮਨਜ਼ੂਰੀ ਨਹੀਂ ਦਿੱਤੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਵੀ ਮੈਂ ਸਿਆਸਤ ਤੋਂ ਸੰਨਿਆਸ ਲੈ ਲਾਂਗਾ ਜੇਕਰ ਅਜਿਹੀ ਕੋਈ ਗੱਲ ਹੋਈ। ਤੇ ਇਸ ਤੋਂ ਬਾਅਦ ਸੁਨੀਲ ਜਾਖੜ ਕਹਿੰਦੇ ਫਿਰ ਵੀ ਮੈਂ ਆਪਣੇ ਸਟੈਂਡ ਤੇ ਕਾਇਮ ਆ ਕਿ ਵੀ ਫੋਟੋਆਂ ਲੱਗੀਆਂ ਹੋਈਆਂ ਸੀ। ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਫਿਰ ਸਵਾਲ ਚੁੱਕੇ ਗਏ ਨੇ। ਪੰਜਾਬ ਦੀ ਝਾਕੀ ਦਾ ਵਿਵਾਦ ਆ ਉਹ ਲਗਾਤਾਰ ਜਾਰੀ ਹੈ, ਰੁਕ ਨਹੀਂ ਰਿਹਾ ਹਜੇ ਵੀ।
ਪੰਜਾਬ ਦੀ ਝਾਕੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਲੱਗਦਾ ਇਹ ਹੈ ਕਿ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਹੈ, ਉਹਨਾਂ ਨੇ ਪੰਗਾ ਹੀ ਲੈ ਲਿਆ ਝਾਕੀ ਬਾਰੇ ਗੱਲ ਕਰਕੇ।
ਜੀ
ਉਹਨਾਂ ਨੇ ਕਿਹਾ ਕਿ ਜੀ ਉੱਥੇ ਜਦੋਂ ਇਸ ਕਰਕੇ ਝਾਕੀਆਂ ਰੱਦ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਦਿੱਲੀ ਦੀ ਝਾਕੀ ਰੱਦ ਹੋਈ, ਅਰਵਿੰਦ ਕੇਜਰੀਵਾਲ ਨੂੰ, ਉਹਨਾਂ ਦੀਆਂ ਕਹਿੰਦੇ ਤਸਵੀਰਾਂ ਲੱਗੀਆਂ ਸੀ ਜਿਹਦੇ ਕਰਕੇ ਜਿਹੜੀਆਂ ਝਾਕੀਆਂ ਰੱਦ ਕੀਤੀਆਂ ਗਈਆਂ।
ਜੀ।
ਉਹਨਾਂ ਦਾ ਕੋਈ ਇਹਦੇ ਬਾਰੇ ਕੋਈ ਸਬੂਤ ਪੇਸ਼ ਕਰ ਸਕੇ ਹੈ। ਇਸ ਕਰਕੇ ਕਾਫੀ ਕਸੂਤੇ ਫਸੇ ਨਜ਼ਰ ਆ ਰਹੇ ਹੈ ਸੁਨੀਲ ਜਾਖੜ।
ਜੀ।
ਸਿਆਣੇ ਰਾਜਸੀ ਨੇਤਾ ਹੈਗੇ, ਪਰ ਅਜਿਹੇ ਮਾਮਲੇ ਦੇ ਚ ਆ ਕੇ ਘਿਰਦੇ ਨਜ਼ਰ ਆ ਰਹੇ, ਕਿਉਂਕਿ ਜਦੋਂ ਤੁਹਾਡੇ ਕੋਲ ਕੋਈ ਫੈਕਟਸ ਦਾ ਤੱਥ ਨਹੀਂ ਸਾਹਮਣੇ, ਤੱਥਾਂ ਦੇ ਬਗੈਰ ਤੁਸੀਂ ਗੱਲ ਕਰਦੇ ਹੁਣ।
ਬਿਲਕੁਲ,
ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੁਣ ਦੂਜੀ ਤੀਜੀ ਵਾਰੀ ਕਹਿ ਚੁੱਕੇ ਆ ਕਿ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਿਆ ਤੁਸੀਂ। ਸੁਨੀਲ ਜਾਖੜ ਨੇ ਝਾਕੀਆਂ ਬਾਰੇ ਜੋ ਫੋਟੋਆਂ ਦੀ ਗੱਲ ਕੀਤੀ ਹੈ, ਦਿਖਾਓ ਕਿੱਥੇ ਹੈ ਗੱਲ ਹੁਣ ਇਹ ਕਿਤੇ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ ਬੀਇੰਗ ਅ ਜਰਨਲਿਸਟ ਆਪਾਂ ਇਹ ਗੱਲ ਵੀ ਕਹਿ ਸਕਦੇ ਹਾਂ, ਸੁਨੀਲ ਜਾਖੜ ਲਈ ਜਿਹੜਾ ਹੈਗਾ ਮੁਸ਼ਕਲਾਂ ਜਿਹੜੀਆਂ ਭਗਵੰਤ ਮਾਨ ਜੋ ਕਹਿ ਰਿਹਾ ਉਹ ਤਾਂ ਹੈ ਹੀ ਹੈ।
ਜੀ। ਜੀ,
ਮੈਨੂੰ ਕਿਧਰੇ ਲੱਗਦਾ ਕਿ ਭਾਜਪਾ ਦੇ ਅੰਦਰ ਵੀ ਇਸ ਬਿਆਨ ਨੂੰ ਉਸ ਤਰੀਕੇ ਨਾਲ ਪ੍ਰਵਾਨ ਨਹੀਂ ਕੀਤਾ ਜਾ ਰਿਹਾ ਜੋ ਸੁਨੀਲ ਜਾਖੜ ਨੇ ਦਿੱਤਾ ਬਿਆਨ।
ਜੀ
ਕਿਉਂਕਿ ਜੇ ਸੁਨੀਲ ਜਾਖੜ ਦਾ ਝਾਕੀਆਂ ਬਾਰੇ ਬਿਆਨ ਸਹੀ ਹੁੰਦਾ ਤਾਂ ਹੋਰ 5-7 ਭਾਜਪਾ ਆਗੂਆਂ ਦੇ ਸੁਨੀਲ ਜਾਖੜ ਦੀ ਹਮਾਇਤ 'ਚ ਹੀ ਬਿਆਨ ਆ ਗਏ ਹੁੰਦੇ।
ਬਿਲਕੁਲ।
ਹੁਣ ਸੁਨੀਲ ਜਾਖੜ ਵੀ ਇਕੱਲੇ ਹੀ ਆਪਣਾ ਮੈਦਾਨ 'ਚ ਲੜ ਰਹੇ ਆ ਝਾਕੀਆਂ ਦੇ ਮਾਮਲੇ ਲੈ ਕੇ। ਉਧਰ ਭਗਵੰਤ ਮਾਨ ਉਹਨਾਂ ਨਾਲ ਸਿੱਧੇ ਹੋਏ ਆ ਕਿ ਤੁਸੀਂ ਪੰਜਾਬੀਆਂ ਨੂੰ ਝੂਠ ਬੋਲਿਆ, ਕੋਈ ਅਜਿਹੀ ਗੱਲ ਨਹੀਂ ਹੈ, ਕੇਂਦਰ ਨੇ ਜਾਣਬੁੱਝ ਕੇ ਝਾਕੀ ਜਿਹੜੀ ਹੈਗੀ ਰੱਦ ਕੀਤੀ ਹੈ। ਸੋ ਝਾਕੀ ਰੱਦ ਕਰਨ ਦੇ ਮਾਮਲੇ ਦੇ ਉੱਤੇ ਜਿਹੜਾ ਹੈਗਾ, ਜਿੱਥੋਂ ਗੱਲ ਸਵਾਲ ਹੈਗੀ ਹੈ ਤੇ ਜਾਖੜ ਦੀ, ਉਹਨੂੰ ਪਾਰਟੀ ਦੇ ਅੰਦਰੋਂ ਵੀ ਜਿਹੜੀ ਹੈਗੀ ਹੈ ਜਿਸ ਤਰ੍ਹਾਂ ਦੀ ਹਮਾਇਤ ਮਿਲਣੀ ਚਾਹੀਦੀ ਉਹ ਨਹੀਂ ਮਿਲ ਰਹੀ ਕਿਉਂਕਿ ਬਗੈਰ ਤੱਥਾਂ ਦੇ ਗੱਲ ਕੀਤੀ ਹੈ।
ਜੀ,
ਬਗੈਰ ਤੱਥਾਂ ਦੇ ਗੱਲ ਕੀਤੀ ਹੈ, ਤਾਂ ਹੁਣ ਦੂਜੇ ਪਾਸੇ ਮੁੱਖ ਮੰਤਰੀ bhagwant mann ਹੈ, ਉਹਨਾਂ ਨੂੰ ਨਜ਼ਰ ਆ ਹੀ ਰਿਹਾ ਕਿ ਵੀ ਇਹਨਾਂ ਕੋਲੇ ਫੈਕਟਸ ਤਾਂ ਕੋਈ ਹੈ ਨਹੀਂ। ਸੋ ਬਾਰ-ਬਾਰ ਜਿਹੜਾ ਹੈਗਾ ਮੀਡੀਆ 'ਚ ਲੈ ਕੇ, ਲੋਕਾਂ 'ਚ ਲੈ ਕੇ bhagwant mann ਵੀ ਇਸ ਮਾਮਲੇ ਤੇ ਵੱਧ ਤੋਂ ਵੱਧ ਜਿਹੜਾ ਐਕਸਪੋਜ਼ ਕਰਨਾ ਚਾਹੁੰਦੇ ਆ ਕਿ ਦੇਖੋ ਜੀ ਭਾਜਪਾ ਵਾਲੇ ਕਿਸ ਤਰ੍ਹਾਂ ਝੂਠ ਬੋਲਦੇ ਆ, ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਸੋ ਸੁਨੀਲ ਜਾਖੜ ਜਿਹੜਾ ਹੈਗਾ ਇਹ ਸਾਰੀ ਸਥਿਤੀ ਦੇ ਵਿੱਚ ਅਜਿਹਾ ਬਿਆਨ ਦੇ ਕੇ ਅਜੇ ਵੀ ਲੱਗਦਾ ਕਿ ਘਿਰੇ ਹੋਏ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਤਾਂ ਜ਼ਰੂਰ ਜਿੱਦਾਂ ਤੁਸੀਂ ਗੱਲ ਕਹੀ ਹੈ ਕਿ ਉਹ ਕਹਿੰਦੇ ਮੈਂ ਅਜੇ ਵੀ ਸਹੀ ਹਾਂ, ਆਪਣੇ ਸਟੈਂਡ ਤੇ ਕਾਇਮ ਹਾਂ। ਹੁਣ ਕਿਸੇ ਨੇਤਾ ਦੇ ਮੂੰਹ ਤੇ ਕੋਈ ਹੱਥ ਦਾ ਜੋਤ ਰੱਖ ਨਹੀਂ ਸਕਦਾ, ਸਟੈਂਡ ਤੇ ਕਾਇਮ ਹੋਣਗੇ। ਪਰ ਜਿਹੜੀ ਗੱਲ ਜਿਹੜੀ ਹੈ ਮੁੱਖ ਮੰਤਰੀ ਨੇ ਉਠਾਈ ਹੈ ਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਝਾਕੀਆਂ ਦੇ ਉੱਤੇ ਸਾਡੀਆਂ ਤਸਵੀਰਾਂ ਲੱਗੀਆਂ ਸੀ, ਤਾਂ ਫਿਰ ਤਸਵੀਰਾਂ ਦਿਖਾਓ।
ਬਿਲਕੁਲ।
ਉਹ ਤਸਵੀਰਾਂ ਤਾਂ ਕਿਧਰੇ ਨਜ਼ਰ ਨਹੀਂ ਆਉਂਦੀਆਂ। ਇਸ ਕਰਕੇ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਾਖੜ ਇਸ ਮਾਮਲੇ 'ਚ ਬੁਰੀ ਤਰ੍ਹਾਂ ਘਿਰ ਗਿਆ। ਉਹਨਾਂ ਕੋਲ ਕੋਈ ਸੋਲਿਡ ਜਵਾਬ, ਠੋਸ ਜਵਾਬ ਇਹਦਾ ਜਵਾਬਦੇਹੀ ਹੈ ਨਹੀਂ, ਪਾਰਟੀ ਦੇ ਅੰਦਰ ਤੇ ਪਾਰਟੀ ਦੇ ਬਾਹਰ ਵੀ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਜਾਂਦੇ ਜਾਂਦੇ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਇਨੀ ਦਿਨੀ ਪੰਜਾਬ ਦੇ ਵਿੱਚ ਬਹੁਤ ਠੰਡ ਪੈ ਰਹੀ ਹੈ, ਕਹਿੰਦੇ ਕਿ ਹੱਡ ਚੀਰਵੀਂ ਠੰਡ ਹੈ, ਸੀਤ ਲਹਿਰ ਚੱਲ ਰਹੀ ਹੈ, ਕੋਹਰਾ ਪੈ ਰਿਹਾ ਹੈ ਤੇ ਠੰਡ ਨੇ ਲੋਕਾਂ ਨੂੰ ਠਾਰਿਆ ਪਿਆ, ਆਮ ਜਨਜੀਵਨ ਵੀ ਪ੍ਰਭਾਵਿਤ ਹੋਇਆ ਪਿਆ ਤੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ। ਲੋਕਾਂ ਨੂੰ ਕਿਹਾ ਗਿਆ, ਅਪੀਲ ਕੀਤੀ ਗਈ ਹੈ ਬਜ਼ੁਰਗ ਤੇ ਖਾਸ ਕਰਕੇ ਬੱਚਿਆਂ ਨੂੰ ਕਿ ਬਿਨਾਂ ਕੰਮ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਜਿਹੜੀ ਇਹ ਠੰਡ ਪੈ ਰਹੀ ਹੈ ਉਹ ਲੋਕਾਂ ਨੂੰ ਕਾਫੀ ਬਿਮਾਰੀਆਂ ਵੀ ਕਰ ਰਹੀ ਹੈ, ਕਾਫੀ ਮਾਰ ਰਹੀ ਹੈ ਲੋਕਾਂ ਨੂੰ।
ਦੇਖੋ, ਜੋ ਤਾਂ ਆਪਾਂ ਬੀਇੰਗ ਏ ਜਰਨਲਿਸਟ ਗੱਲ ਕਰ ਰਹੇ ਹਾਂ, ਪਰ ਆਪਾਂ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਆਪਾਂ ਕਿਸਾਨ ਦੇ ਬੇਟੇ ਵੀ ਹਾਂ ਤੇ ਕਿਸਾਨਾਂ ਲਈ ਤਾਂ ਜਦੋਂ ਠੰਡ ਦੀ ਗੱਲ ਹੁੰਦੀ ਹੈ, ਕਣਕ ਦਾ ਜਿਹੜਾ ਸੀਜ਼ਨ ਹੈਗਾ ਉਹਦੇ ਲਈ ਠੰਡ ਬਹੁਤ ਚੰਗੀ ਹੁੰਦੀ ਹੈ ਕਿਉਂਕਿ ਕਣਕ ਠੰਡ ਦੇ ਵਿੱਚ ਜਿਹੜੀ ਵੱਧਦੀ ਹੈ, ਅੱਗੇ ਝਾੜ ਦੀ ਵੀ ਚੰਗੀ ਉਮੀਦ ਕੀਤੀ ਜਾ ਸਕਦੀ ਹੈ।
ਜੀ, ਜੀ,
ਪਰ ਜੇ ਅਖੀਰ ਤੱਕ ਇਹ ਠੰਡ ਆਪਣੇ ਮੌਸਮ ਦੇ ਲਿਹਾਜ਼ ਨਾਲ ਥੋੜਾ ਥੋੜਾ ਅੱਗੇ ਚੱਲਦੀ ਰਹੇਗੀ ਤਾਂ ਜਦੋਂ ਪਕਾਈ ਤੱਕ ਕਣਕ ਆਉਂਦੀ ਹੈ ਤਾਂ ਕਿਹਾ ਜਾਂਦਾ ਕਿ ਕਣਕ ਦਾ ਝਾੜ ਬਹੁਤ ਚੰਗਾ ਹੁੰਦਾ ਹੈ ਜਿਸ ਸਾਲ ਠੰਡ ਚੰਗੀ ਪੈਂਦੀ ਹੈ। ਜੇ ਪਹਿਲਾਂ ਹੀ ਗਰਮੀ ਆ ਜੇ ਤਾਂ ਕਣਕ ਦੀ ਫਸਲ ਦਾ ਝਾੜ ਵੀ ਉਸ ਤਰ੍ਹਾਂ ਨਹੀਂ ਨਿਕਲਦਾ। ਦੂਜੇ ਪਾਸੇ ਜਿਹੜੀ ਆਮ ਮੌਸਮ ਦੀ ਠੰਡ ਦੀ ਗੱਲ ਹੈ ਉਹ ਤਾਂ ਹੈ ਹੀ ਹੈ, ਆਪਣਾ ਠੰਡ ਤੋਂ ਬਚਾਅ ਰੱਖਣਾ ਚਾਹੀਦਾ ਹੈ। ਔਰ ਇਹ ਵੀ ਗੱਲ ਨਾਲ ਹੈ ਕਿ ਜਿਹੜੇ ਲੋਕ ਸੜਕਾਂ ਤੇ ਨਿਕਲਦੇ ਹੈਗੇ ਤੇਜ਼ੀ ਦੇ ਨਾਲ ਆਪਣੇ ਵਾਹਨਾਂ ਨੂੰ ਲੈ ਕੇ ਇੱਕ ਦੂਜੇ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ, ਮੰਦਭਾਗੇ ਹਾਦਸੇ ਹੁੰਦੇ ਆ, ਉਹਨਾਂ ਹਾਦਸਿਆਂ ਤੋਂ ਬਚਾਅ ਕਰਨਾ, ਬਾਅਦ ਚ ਹਸਪਤਾਲਾਂ 'ਚ ਜਾਣਾ ਜਾਂ ਕੌਣ ਉਹਨਾਂ ਨੂੰ ਲੈ ਕੇ ਜਾਂਦਾ ਨਹੀਂ ਲੈ ਕੇ ਜਾਂਦਾ, ਬਿਹਤਰ ਇਹੀ ਹੈ ਜਿੱਦਾਂ ਲਿਖਿਆ ਹੁੰਦਾ ਬੱਸਾਂ ਦੇ ਵਿੱਚ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸੋ ਗੱਡੀ ਚਲਾਉਣ ਵਾਲਾ ਆਪ ਜ਼ਿੰਮੇਵਾਰ ਹੈ ਕਿ ਹਾਦਸੇ ਤੋਂ ਆਪ ਵੀ ਬਚੋ ਤੇ ਦੂਜੇ ਨੂੰ ਵੀ ਬਚਾਓ। ਇਸ ਲਿਹਾਜ਼ ਨਾਲ ਠੰਡ ਤੋਂ ਬਚਾਅ ਰੱਖਣਾ ਵੀ ਜ਼ਰੂਰੀ ਹੈ।
ਬਿਲਕੁਲ।
ਦੂਜਾ ਐਂਗਲ ਇਹ ਹੈ ਕਿ ਪੰਜਾਬ ਦੀਆਂ ਫਸਲਾਂ ਦੀ ਬਿਹਤਰੀ ਲਈ ਖਾਸ ਤੌਰ ਤੇ ਵੱਡੇ ਹਿੱਸੇ 'ਚ ਜਿਹੜੀ ਕਣਕ ਦੀ ਬਿਜਾਈ ਹੋਈ ਵੀ ਹੈ, ਕਣਕ ਦੀ ਬਿਜਾਈ ਦੇ ਲਈ ਠੰਡ ਜਿਹੜੀ ਹੈਗੀ ਹੈ, ਲੱਗਦਾ ਜੇ ਇਸ ਤਰ੍ਹਾਂ ਹੀ ਬਣਿਆ ਰਿਹਾ ਮੌਸਮ ਤਾਂ ਕਾਫੀ ਜਿਹੜੀ ਹੈਗੀ ਹੈ ਲਾਭਦਾਇਕ ਸਾਬਤ ਹੋਏਗੀ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਸਿੱਧੂ ਸਾਹਿਬ ਤਮਾਮ ਗੱਲਾਂ ਬਾਤਾਂ ਕਰਨ ਦੇ ਲਈ, ਅਹਿਮ ਵਿਚਾਰ ਸਾਂਝੇ ਕਰਨ ਲਈ।
ਮਿਹਰਬਾਨੀ ਜੋ, thank you.
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੁੜ ਸੋਮਵਾਰ ਨੂੰ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।